ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Rajvir Jawanda ਦੀ ਮੌਤ ਨੂੰ ਲੈ ਕੇ ਪਟੀਸ਼ਨ ਦਾਇਰ ਕੀਤੀ ਗਈ ਹੈ ਹਾਈ ਕੋਰਟ ਦੇ ਵਿੱਚ। ਪਟੀਸ਼ਨ ਕਿਸ ਮਾਮਲੇ 'ਚ ਦਾਇਰ ਕੀਤੀ ਗਈ ਹੈ ਔਰ ਕਿਉਂ ਦਾਇਰ ਕੀਤੀ ਗਈ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
Rajvir Jawanda ਦੀ ਮੌਤ ਨੂੰ ਲੈ ਕੇ ਪਿਆ ਵੱਡਾ ਰੌਲਾ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਨੇ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ Rajvir Jawanda ਵਾਸਤੇ, ਕਿਉਂਕਿ ਇਹ ਬੇਨਤੀ ਕੀਤੀ ਗਈ ਸੀ Rajvir Jawanda ਦੀ ਮਾਤਾ, ਪਤਨੀ, ਉਹਨਾਂ ਦੇ ਬੱਚਿਆਂ ਵੱਲੋਂ, ਅਤੇ ਦੂਸਰੇ ਪਾਸੇ ਪੰਜਾਬ ਦੀ ਸਾਰੀ ਗਾਇਕ ਇੰਡਸਟਰੀ ਦੁੱਖ ਦੇ ਵਿੱਚ ਖੜ ਗਈ Rajvir Jawanda ਦੇ ਪਰਿਵਾਰ ਦੇ ਨਾਲ। ਸੋਸ਼ਲ ਮੀਡੀਆ ਤੇ ਹਰ ਇੱਕ ਗਾਇਕ ਵੱਲੋਂ ਪੋਸਟਾਂ ਪਾਈਆਂ ਗਈਆਂ ਕਿ Rajvir Jawanda ਵਾਸਤੇ ਅਰਦਾਸ ਕੀਤੀ ਜਾਵੇ। Rajvir Jawanda Mohali ਦੇ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜਾਈ ਲੜਦੇ ਰਹੇ। ਲੜਾਈ ਲੜਦੇ ਲੜਦੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਪੰਜਾਂ ਤੱਤਾਂ ਦੇ ਵਿੱਚ ਵਿਲੀਨ ਹੋ ਕੇ ਉਹਨਾਂ ਦਾ ਸੰਸਕਾਰ ਉਹਨਾਂ ਦੇ ਪੌਣਾ ਪਿੰਡ ਦੇ ਵਿੱਚ ਕਰ ਦਿੱਤਾ ਗਿਆ। ਲੇਕਿਨ ਇੱਕ ਵਾਰ ਫਿਰ ਮਾਮਲਾ ਜਿਹੜਾ ਹੈ ਪੂਰੀ ਤਰ੍ਹਾਂ ਗਰਮਾ ਗਿਆ ਹੈ ਕਿ ਆਖਰਕਾਰ Rajvir Jawanda ਦੀ ਮੌਤ ਹੋਈ ਕਿਵੇਂ? ਜਿਹੜੇ ਸ਼ੁਭ ਚਿੰਤਕ ਨੇ, ਚਾਹਣ ਵਾਲੇ ਨੇ Rajvir Jawanda ਦੇ, ਉਹ ਸਰਕਾਰ ਦੇ ਕੋਲੋਂ ਮੰਗ ਕਰ ਰਹੇ ਨੇ ਕਿ ਇਹ ਇੱਕ ਸਿਆਸੀ ਕਤਲ ਹੈ, ਇਹ ਮਰੇ ਇਹਨਾਂ ਦਾ ਐਕਸੀਡੈਂਟ ਨਹੀਂ ਹੋਇਆ, ਐਕਸੀਡੈਂਟ ਕਰਵਾਇਆ ਗਿਆ ਹੈ ਜਾਂ ਵੈਸੇ ਮਾਰ ਦਿੱਤਾ ਹੈ ਅਤੇ ਇਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਗਿਆ ਹੈ। ਕਿਉਂਕਿ ਜਿਹੜੇ Rajvir Jawanda ਦੇ ਚਾਹਣ ਵਾਲੇ ਨੇ, Rajvir Jawanda ਦੇ ਜਿਹੜੇ ਪ੍ਰਸ਼ੰਸਕ ਨੇ, Rajvir Jawanda ਦੇ ਜਿਹੜੇ ਫੈਨਸ ਨੇ, ਉਹਨਾਂ ਵੱਲੋਂ ਲਗਾਤਾਰ ਹੁਣ ਮੰਗ ਕੀਤੀ ਜਾ ਰਹੀ ਹੈ ਕਿ Rajvir Jawanda ਦੀ ਮੌਤ ਦਾ ਸਾਨੂੰ ਅਤੇ ਉਹਨਾਂ ਦੀ ਮਾਤਾ, ਪਤਨੀ ਅਤੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੀ ਸੱਚਮੁੱਚ Rajvir Jawanda ਦਾ ਐਕਸੀਡੈਂਟ ਹੋਇਆ ਜਾਂ ਜਾਣ ਬੁੱਝ ਕੇ ਕਿਸੇ ਨੇ ਇਸ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ? ਚਾਰ ਤੋਂ ਪੰਜ ਗੱਲਾਂ ਜਿਹੜੀਆਂ ਪ੍ਰਸ਼ੰਸਕਾਂ ਵੱਲੋਂ ਪੁੱਛੀਆਂ ਜਾ ਰਹੀਆਂ ਨੇ, ਜਿਹੜੀਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ, ਉਹਨਾਂ ਗੱਲਾਂ ਨੂੰ ਲੈ ਕੇ ਸ਼ੱਕ ਜ਼ਾਹਿਰ ਕੀਤੇ ਜਾ ਰਹੇ ਨੇ ਕਿ Rajvir Jawanda ਦਾ ਐਕਸੀਡੈਂਟ ਨਹੀਂ ਹੋਇਆ, ਉਸ ਦਾ ਕਤਲ ਹੋਇਆ ਹੈ। ਪਹਿਲੀ ਗੱਲ ਉਹਨਾਂ ਨੇ ਕਹੀ ਹੈ ਕਿ ਹਮੇਸ਼ਾ ਵਾਲਾ GoPro camera ਉਸ ਦਿਨ ਕਿਉਂ ਨਹੀਂ ਸੀ? ਹਮੇਸ਼ਾ ਹੀ ਜਦੋਂ ਹੈਲਮਟ ਲਾਉਂਦੇ ਸੀ, ਅਗਲੇ ਪਾਸੇ ਇੱਕ GoPro camera ਲੱਗਿਆ ਹੁੰਦਾ ਸੀ, ਉਸ ਦਿਨ ਕਿਉਂ ਨਹੀਂ ਲੱਗਿਆ ਹੋਇਆ ਸੀ? ਜੇ ਲੱਗਿਆ ਹੋਇਆ ਸੀ ਤੇ ਉਹ ਕੈਮਰਾ, ਉਸ ਕੈਮਰੇ ਦੀ ਵੀਡੀਓ ਜਿਹੜੀ ਰਿਕਾਰਡਿੰਗ ਹੁੰਦੀ ਹੈ, ਉਹ ਸਾਹਮਣੇ ਕਿਉਂ ਨਹੀਂ ਕੀਤੀ ਸਰਕਾਰ ਵੱਲੋਂ? ਦੂਸਰੇ ਪਾਸੇ ਨਾਲ ਦੇ ਰਾਈਡਰ ਕਿੱਥੇ ਗਏ, ਕੋਈ ਸਾਹਮਣੇ ਕਿਉਂ ਨਹੀਂ ਆਇਆ?
Rajvir Jawanda ਜਦੋਂ ਹਿਮਾਚਲ ਵੱਲ ਜਾ ਰਹੇ ਸੀ, ਉਹ ਇਕੱਲੇ ਨਹੀਂ ਸੀ, ਉਹਨਾਂ ਦੇ ਨਾਲ ਉਹਨਾਂ ਦੇ ਛੇ ਤੋਂ ਸੱਤ ਦੋਸਤ ਵੀ ਸੀ। ਉਹਨਾਂ ਦੇ ਦੋਸਤ ਕੈਮਰੇ ਦੇ ਸਾਹਮਣੇ ਕਿਉਂ ਨਹੀਂ ਆਏ? ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਖੁਲਾਸਾ Rajvir Jawanda ਨੂੰ ਲੈ ਕੇ ਕਿਉਂ ਨਹੀਂ ਕੀਤਾ? ਆਖਰਕਾਰ ਛੇ ਤੋਂ ਸੱਤ ਜਿਹੜੇ Rajvir Jawanda ਦੇ ਨਾਲ ਦੇ ਰਾਈਡਰ ਸੀ, ਜਿਹੜੇ ਬਾਈਕ ਰਾਈਡ ਕਰ ਰਹੇ ਸੀ, ਉਹ ਸੋਸ਼ਲ ਮੀਡੀਆ ਤੇ ਜਾਂ ਵੱਖ-ਵੱਖ ਚੈਨਲਾਂ ਉੱਤੇ ਕਿਉਂ ਨਹੀਂ ਆਏ Rajvir Jawanda ਦੇ ਐਕਸੀਡੈਂਟ ਨੂੰ ਐਕਸਪਲੇਨ ਕਰਨ ਵਾਸਤੇ? ਐਟਲੀਸਟ ਉਹਨਾਂ ਨੂੰ Rajvir Jawanda ਦੇ ਨਾਲ ਜਿਹੜਾ ਐਕਸੀਡੈਂਟ ਹੋਇਆ ਐਕਸਪਲੇਨ ਕਰਨਾ ਚਾਹੀਦਾ ਸੀ। ਤੀਜੀ ਗੱਲ, ਐਕਸੀਡੈਂਟ ਹੋਣ ਮਗਰੋਂ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਸਾਰਿਆਂ ਦੇ ਕੋਲ ਐਂਬੂਲੈਂਸ ਦੇ ਨੰਬਰ ਹੁੰਦੇ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ, ਲੇਕਿਨ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਪ੍ਰਾਈਵੇਟ ਗੱਡੀ ਤੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਿਉਂ ਕਰਵਾਇਆ ਗਿਆ? ਚੌਥਾ ਸਭ ਤੋਂ ਵੱਡਾ ਸਵਾਲ, ਹੈਲਮਟ ਤੇ ਜੈਕਟ ਪਾਉਣ ਦੇ ਬਾਵਜੂਦ ਵੀ ਅੰਦਰਲੀਆਂ ਸੱਟਾਂ ਕਿਵੇਂ? ਹੈਲਮਟ, ਜੈਕਟ ਅਤੇ ਹੋਰ ਜਿਹੜੇ ਇਕਵਿਪਮੈਂਟਸ ਉਹਨਾਂ ਨੇ ਪਾਏ ਹੋਏ ਸੀ, ਉਹ ਸਾਰੇ ਫੋਰਨ ਦੇ ਸੀ, ਫਿਰ ਅੰਦਰੂਨੀ ਇੰਨੀਆਂ ਸੱਟਾਂ ਡੂੰਘੀਆਂ ਕਿਵੇਂ ਲੱਗੀਆਂ? ਸ਼ੱਕ ਦੀ ਸੂਈ ਉਹਨਾਂ ਰਾਈਡਰਾਂ ਤੇ ਜਿਹੜੇ ਰਾਈਡਰ Rajvir Jawanda ਦੇ ਨਾਲ ਸੀ। ਇੱਕ ਪਾਸੇ ਪਰਿਵਾਰ, ਪਰਿਵਾਰ ਦੇ ਵਿੱਚ ਉਹਨਾਂ ਦੀ ਮਾਤਾ, ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ, ਪਰਿਵਾਰ ਦੇ ਵਿੱਚ ਉਹਨਾਂ ਦੇ ਬੱਚੇ ਅਤੇ ਲੱਖਾਂ ਫੈਨਸ, ਲੱਖਾਂ ਪੰਜਾਬੀ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੰਜਾਬੀ ਗਾਇਕ ਇੰਡਸਟਰੀ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਸੋਗ ਦੀ ਲਹਿਰ ਹੈ ਕਿ ਆਖਰਕਾਰ Rajvir Jawanda ਦਾ ਇਹ ਭਿਆਨਕ ਐਕਸੀਡੈਂਟ ਕਿਵੇਂ ਹੋ ਗਿਆ। Rajvir Jawanda ਦਾ ਭਿਆਨਕ ਐਕਸੀਡੈਂਟ ਹੋਣ ਦੇ ਕਾਰਨ ਇੱਕ ਬਾਰੇ ਕਾਊ ਦੀ ਗੱਲ, ਕਾਊ ਸੈਸ ਦੀ ਗੱਲ ਕਹੀ ਜਾ ਰਹੀ ਹੈ। ਹਾਈ ਕੋਰਟ ਦੇ ਵਿੱਚ ਕੇਸ ਲਗਾ ਦਿੱਤਾ ਗਿਆ ਹੈ Rajvir Jawanda ਨੂੰ ਲੈ ਕੇ। ਤੇ ਦੂਸਰੇ ਪਾਸੇ ਜਿਹੜੇ ਮੈਂ ਚਾਰ ਪੁਆਇੰਟ ਦੱਸੇ ਨੇ, ਜਿਹੜੇ ਸੋਸ਼ਲ ਮੀਡੀਆ ਤੇ ਬਖੂਬੀ ਦੇ ਨਾਲ ਵਾਇਰਲ ਹੋ ਰਹੇ ਨੇ, ਇਹਨਾਂ ਦਾ ਸਪਸ਼ਟੀਕਰਨ ਕੌਣ ਦੇਵੇਗਾ? ਪਹਿਲਾਂ ਦੱਸ ਦੇਣਾ, ਹਮੇਸ਼ਾ ਵਾਲਾ GoPro camera ਉਸ ਦਿਨ ਕਿਉਂ ਨਹੀਂ ਸੀ? ਦੂਸਰਾ, ਨਾਲ ਦੇ ਰਾਈਡਰ ਕਿੱਥੇ ਗਏ, ਕੋਈ ਸਾਹਮਣੇ ਕਿਉਂ ਨਹੀਂ ਆਇਆ? ਥਰਡ ਕਾਰਨ, ਐਕਸੀਡੈਂਟ ਹੋਣ ਮਗਰੋਂ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਚੌਥਾ ਕਾਰਨ, ਹੈਲਮਟ ਤੇ ਜੈਕਟ ਪਾਉਣ ਦੇ ਬਾਵਜੂਦ ਵੀ ਅੰਦਰਲੀਆਂ ਸੱਟਾਂ ਇੰਨੀਆਂ ਡੂੰਘੀਆਂ ਕਿਵੇਂ ਲੱਗੀਆਂ Rajvir Jawanda ਨੂੰ? Rajvir Jawanda ਦੀ ਮੌਤ ਹੁਣ Rajvir Jawanda ਦੇ ਚਾਹਣ ਵਾਲਿਆਂ ਵਾਸਤੇ ਇੱਕ ਵੱਡਾ ਸਸਪੈਂਸ ਬਣ ਗਈ ਹੈ ਅਤੇ ਉਹਦੇ ਚਾਹਣ ਵਾਲੇ ਮੰਗ ਕਰ ਰਹੇ ਨੇ ਕਿ ਇਸ ਉੱਤੇ ਸਾਨੂੰ ਸਪਸ਼ਟੀਕਰਨ ਦਿੱਤਾ ਜਾਵੇ।
ਧੰਨਵਾਦ।
Rajvir Jawanda ਇਸ ਦੁਨੀਆ ਤੋਂ ਚਲੇ ਗਏ ਹੈ, ਲੇਕਿਨ ਆਪਣੇ ਪਿੱਛੇ ਬਹੁਤ ਸਾਰੇ ਸਵਾਲ ਛੱਡ ਗਏ ਹੈਗੇ ਹੈ, ਕਿਉਂਕਿ ਜਿਹੜੇ ਉਹਨਾਂ ਦੇ ਫੈਨ ਹੈ, ਜਿਹੜੇ ਚਾਹੁਣ ਵਾਲੇ ਹੈ, ਜਿਹੜੇ ਘਰ ਵਾਲੇ ਹੈਗੇ ਹੈ, ਉਹ ਇਸ ਚੀਜ਼ ਨੂੰ ਮੰਨਣੇ ਲਈ ਤਿਆਰ ਨਹੀਂ ਹੈਗੇ ਕਿ Rajvir Jawanda ਕਿਸ ਤਰ੍ਹਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਕਿਉਂਕਿ Rajvir Jawanda ਜਦੋਂ ਆਪਣੇ ਸਫ਼ਰ ਤੇ ਨਿਕਲਦੇ ਸੀਗੇ, ਆਪਣੇ ਮੋਟਰਸਾਈਕਲ ਦੇ ਉੱਤੇ ਜਿਹੜੇ ਉਹ ਸਫ਼ਰ ਕਰਦੇ ਸੀਗੇ, ਉਹਦੀ ਹਰ ਚੀਜ਼ ਦੀ ਵੀਡੀਓ ਸ਼ੂਟ ਕਰਦੇ ਸੀਗੇ। ਉਹਨਾਂ ਦੀ ਜਿਹੜੀ ਉਹਨਾਂ ਨੇ ਕੈਪ ਪਾਈ ਹੁੰਦੀ ਸੀ, ਉਹਦੇ ਉੱਤੇ ਕੈਮਰਾ ਲੱਗਾ ਹੁੰਦਾ ਸੀ, ਉਹਨਾਂ ਦੇ ਨਾਲ ਪ੍ਰੋਪਰ ਇੱਕ ਟੀਮ ਹੁੰਦੀ ਸੀਗੀ। ਇਕੱਲੇ Rajvir Jawanda ਨਹੀਂ ਸੀ ਨਿਕਲਦੇ ਹੈਗੇ ਔਰ ਪੂਰੀ ਹਿਫਾਜ਼ਤੀ ਇਕਦਾਮਾਤ ਕਰਕੇ ਨਿਕਲਦੇ ਸੀਗੇ। ਸੂਟ ਪ੍ਰੋਪਰ ਪਾਇਆ ਹੁੰਦਾ ਸੀ, ਸਿਰ ਤੇ ਹੈਲਮਟ ਹੁੰਦਾ ਸੀਗਾ, ਬਾਕੀ ਗੋਡਿਆਂ ਤੇ ਕੂਹਣੀਆਂ ਦੇ ਬਚਾਓ ਵਾਸਤੇ ਵੀ ਇਹਤਿਆਤ ਕੀਤੀ ਜਾਂਦੀ ਸੀਗੀ। ਫਿਰ ਕਿਸ ਤਰ੍ਹਾਂ ਇਹ ਐਕਸੀਡੈਂਟ ਇੰਨਾ ਭਿਆਨਕ ਹੋ ਗਿਆ? ਜਦੋਂ ਐਕਸੀਡੈਂਟ ਇੰਨਾ ਭਿਆਨਕ ਹੋ ਗਿਆ ਤੇ ਫਿਰ ਡਾਕਟਰਾਂ ਨੇ ਕਿਉਂ ਹਨੇਰੇ ਦੇ ਵਿੱਚ ਰੱਖਿਆ ਉਹਨਾਂ ਦੀ ਫੈਮਿਲੀ ਨੂੰ? ਕਿਉਂ ਇਹ ਚੀਜ਼ਾਂ ਜਿਹੜੀਆਂ ਮੈਂ ਜਿਹੜੀਆਂ ਉਹਨਾਂ ਦੇ ਮੁਤੱਲਕ ਸੀਗੀਆਂ, ਉਹ ਸਹੀ ਤਰ੍ਹਾਂ ਲੋਕਾਂ ਨੂੰ ਉਹਨਾਂ ਨਾਲ ਆਗਾਹ ਨਹੀਂ ਕੀਤਾ ਗਿਆ, ਬਲਕਿ ਇਹੀ ਦੱਸਿਆ ਜਾਂਦਾ ਰਿਹਾ ਕਿ Rajvir Jawanda ਦੀ ਕੰਡੀਸ਼ਨ ਅੱਗੇ ਨਾਲੋਂ ਬਿਹਤਰ ਹੋਣ ਡਈ ਹੈਗੀ ਹੈ, ਉਹ ਬਿਹਤਰੀ ਵੱਲ ਜਾਣ ਡਈ ਹੈਗੀ ਹੈ। ਲੋਕਾਂ ਨੇ ਵੀ ਵੱਡੇ ਪੱਧਰ ਦੇ ਉੱਤੇ ਅਰਦਾਸਾਂ ਕੀਤੀਆਂ। ਪੰਜਾਬ ਦੇ ਵਿੱਚ ਹਰ ਪੰਜਾਬੀ ਨੇ ਉਹਨਾਂ ਵਾਸਤੇ ਅਰਦਾਸ ਕੀਤੀ, ਚਾਹੇ ਉਹ ਮੁਸਲਮਾਨ ਸੀ, ਹਿੰਦੂ ਸੀ, ਸਿੱਖ ਸੀ, ਈਸਾਈ ਸੀ। ਗਿਰਜਿਆਂ, ਮਸਜਿਦਾਂ, ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਹਰ ਜਗ੍ਹਾ ਤੇ ਉਹਨਾਂ ਵਾਸਤੇ ਅਰਦਾਸਾਂ ਕੀਤੀਆਂ ਗਈਆਂ। ਇਸ ਲਈ ਜਿਹੜੇ ਹੁਣ ਉਹਨਾਂ ਦੇ ਚਾਹੁਣ ਵਾਲੇ ਹੈਗੇ ਹੈ, ਉਹਨਾਂ ਦੇ ਜ਼ਿਹਨਾਂ 'ਚ ਇੱਕ ਵੱਡਾ ਸਵਾਲ ਇਹ ਹੈ ਕਿ Rajvir Jawanda ਦੀ ਮੌਤ ਜਿਹੜੀ ਹੈ ਉਹ ਵਾਕਈ ਐਕਸੀਡੈਂਟ ਨਾਲ ਹੋਈ ਹੈ ਜਾਂ ਇੱਕ ਇਹ ਸਾਜ਼ਿਸ਼ ਸੀਗੀ, ਉਹਨਾਂ ਦਾ ਕਤਲ ਕੀਤਾ ਗਿਆ, ਜਿਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਇਹਨਾਂ ਮਾਮਲਾਤ ਤੋਂ ਪਰਦੇ ਚੁੱਕੇ ਜਾਣ, ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾਣ, ਕਿਉਂਕਿ ਲੋਕ ਜਿਹੜੇ ਆ ਉਹ ਇਸ ਚੀਜ਼ ਨੂੰ ਮੰਨਣੇ ਵਾਸਤੇ ਤਿਆਰ ਨਹੀਂ ਹੈਗੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।